ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਆਂਹਦੇ ਹੋਣੇ ਆ ਵੀ ਇਹ ਗੱਡੀ ਚੋਂ ਆ ਲੋਈਆਂ ਲਾਈਆਂ ਲੈ ਕੇ, ਕੋਟੀਆਂ ਕਾਟੀਆਂ ਟੋਪੀਆਂ ਪਾ ਕੇ ਕਿੱਥੇ ਬਹਿ ਗਏ ਆ?
ਅਸੀਂ ਆਏ ਆ ਪਿੰਡ।
ਪਿੰਡ।
ਪਿੰਡ ਆਏ ਆ ਤੇ ਚੁੱਲ੍ਹੇ ਦੇ ਅੱਗ ਸੇਕਣ ਡਏ ਆ ਤੇ ਸੋਚਦੇ ਆ ਕਿ ਤੋੜ ਕੇ ਸਾਗ ਨਾ, ਤੇ ਸਾਗ ਰਿੰਨ੍ਹਣਾ ਧਰ ਦਈਏ।
ਤੇ ਧੁੱਪ ਧੁੰਦ ਦਿਖਾਓ ਨਾ।
ਜਾਵੇ ਕੌਣ ਹੈ? ਮੈਂ ਤੂੰ ਜਾ, ਇਹ ਕੀ ਨਾ ਬੀਬੀਆਂ ਦਾ ਕੰਮ ਆ। ਤੇ ਉਹ ਬੀਬੀ ਆਂਹਦੀ ਹੈ ਕਿ ਮੇਰੇ ਪੈਰ ਠਰਦੇ ਆ।
ਤਰੇਲ ਬੜੀ ਆ ਨਾ।
ਹੈਂ, ਤਰੇਲ ਬੜੀ ਤੇ ਸਾਗ ਖਾਣਾ ਕਿਹਨੇ?
ਦੂਜੀ ਸਾਫ਼ ਕਰਕੇ ਆਓ।
ਹੈਂ? ਸਾਗ ਖਾਣਾ ਕਿਹਨੇ?
ਦੱਸ।
ਆ ਤੇ ਫਿਰ ਤੋੜਨਾ ਕਿਹਨੇ?
ਮੈਂ ਖਾਣਾ, ਪਾਪਾ ਨੇ ਖਾਣਾ।
ਹਾਂ, ਮੰਮੀ ਨੇ ਖਾਣਾ।
ਮੈਨੂੰ ਤੇ ਪਾਪਾ ਨੂੰ ਜ਼ਿਆਦਾ ਪਸੰਦ ਆ, ਮੰਮੀ ਤੇ ਇਹ ਤੇ ਹੁਣ ਖਾਂਦੇ ਆ ਇੱਕ ਟਾਈਮ। ਮੈਨੂੰ ਤੇ ਪਾਪਾ ਨੂੰ ਭਾਵੇਂ ਦੋ ਤਿੰਨ ਦਿਨ ਪੁਰਾਣਾ ਵੀ ਦੇ ਦਿਓ।
ਜਿੰਨਾ ਚਿਰ ਧੁੰਨੀ ਹਰੇ ਰੰਗ ਦੀ ਨਾ ਹੋ ਜੇ।
ਹੈਂ? ਇਹ ਤੇ ਕਹਿਣ ਦੀਆਂ ਗੱਲਾਂ, ਜਿਹਨੂੰ ਪਸੰਦ ਆ ਉਹਨੂੰ ਪਸੰਦ ਹੀ ਹੁੰਦਾ।
ਹਾਂ।
ਤੇ ਧੁੰਦ ਦਿਖਾਇਓ, ਪਿੰਡ ਦੀ ਧੁੰਦ। ਅਸੀਂ ਤੇ ਅੱਜ ਹੀ ਵੇਖੀ ਧੁੰਦ।
ਤੇ ਚੈੱਕ ਕਰ ਲਿਓ ਜੀ, ਲਾਗੇ ਕਮਾਦ ਲੱਗਾ ਵਾ।
ਅੱਗ ਵੀ ਦਿਖਾਓ।
ਲਾਗੇ ਕਮਾਦ ਆ ਤੇ ਧੁੰਦ ਵੇਖੋ ਤੁਸੀਂ ਪੂਰੀ।
ਕੰਬੀਨੇਸ਼ਨ ਦਿਖਾਓ ਨਾ ਧੁੰਦ ਦਾ ਤੇ ਅੱਗ ਦਾ।
ਧੁੰਦ ਦੇ ਤੇ ਅੱਗ ਦਾ ਕੰਬੀਨੇਸ਼ਨ ਜਿਹਨੂੰ ਪਤਾ ਵਾ ਨਾ, ਉਹ ਮਤਲਬ ਕਿ ਚੁੱਲ੍ਹੇ ਤੋਂ ਅੱਗੇ, ਅੱਗ ਦੇ ਅੱਗੇ ਉੱਠ ਨਹੀਂ ਸਕਦਾ ਉਹ। ਤੇ ਜੀ ਕਰਦਾ ਲੱਕੜਾਂ ਪਾਥੀਆਂ ਜਿਹੜੀਆਂ ਆਉਂਦੀਆਂ ਰਹਿਣ ਤੇ ਅੱਗ ਸੇਕਦੇ ਰਹੀਏ, ਸਾਰੀ ਦਿਹਾੜੀ ਬੈਠੇ ਰਹੀਏ ਇੱਥੇ ਤੇ ਨਜ਼ਾਰਾ ਪੂਰਾ।
ਉਧਰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੁੜੀ ਪਛਾਣਿਓ ਕੌਣ ਆ?
ਅੱਜ ਹੈਗਾ ਸਹਿਬ ਦੇ ਸਕੂਲੇ
ਫੰਕਸ਼ਨ।
ਤੇ ਪਾਰਟਿਸਿਪੇਟ ਕਰਨਾ। ਅੱਜ ਮੂੰਹ ਨਹੀਂ ਧੋਤਾ ਤੇ ਪਰਾਂਦਾ ਹੀ ਪਾ ਲਿਆ ਸਵੇਰੇ ਉੱਠ ਕੇ। ਤੇ ਹੁਣ ਆਪਾਂ ਤਿਆਰ ਕਰਕੇ ਫਾਈਨਲ ਲੁੱਕ ਵੀ ਦਿਖਾਵਾਂਗੇ ਤੇ ਤੁਹਾਨੂੰ ਪਾਰਟਿਸਿਪੇਟ ਕਰਦੀ ਵੀ ਦਿਖਾਵਾਂਗੇ। ਜੁੜੇ ਰਹੋ ਵਲੌਗ ਦੇ ਨਾਲ।
ਲਓ ਜੀ, ਮਿਲਦੇ ਹਾਂ।
ਹਾਂਜੀ, ਲਓ ਜੀ, ਕੁੜੀ ਸਾਡੀ ਤਿਆਰ ਹੋ ਗਈ ਹੈ। ਖੜਾ ਹੋ, ਖੜਾ ਹੋ ਕੇ ਦਿਖਾ ਨਾ, ਸਾਰਾ ਲਹਿੰਗਾ ਦਿਖਾ। ਇਹ ਜੈਕਟ ਤਾਂ ਪਾਈ ਹੈ ਕਿ ਆਪਣਾ ਠੰਡ ਬੜੀ ਆ ਤੇ ਬਾਕੀ ਤਿਆਰ ਹੋ ਗਈ ਹੈ ਤੇ ਅੱਜ ਦੀ ਪਰਫਾਰਮੈਂਸ ਦਿਖਾਉਂਦੇ ਆ ਤੁਹਾਨੂੰ ਤੇ ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਵੀ ਤਿਆਰ ਹੋ ਜਾਈਏ।
On Punjabi remix Song ਲਈ।
ہاں جی۔
کنو بڑے مٹھے مٹھے لگے لگدے۔
آپاں فنکشن ویکھ کے تے فیر آ گئے آں کنوآں دے دوالے۔
کنوآں دے باغ چ آ گئے آں۔
گھرے آ گئے۔
باغ دے وچ اکو بوٹا۔
ایہو ای باغ اے جی ساڈے لئی۔
لو جی۔ ہیں، آپاں تہانوں چیک کراؤنے آں کہ مٹھا کہ کھٹا۔
ایدھر آ جاؤ نا۔
ہیں؟ نہیں، آہ کنوآں دے باغ دے وچ آپاں بہنا وا۔
لو پھڑو، میں ساگ توڑنا، تسیں ویہلے او۔
کوئی گل نہیں، ساگ توڑنا، آپاں توڑ کے چیک تے کرائیے فیر۔
ہمت آہندا گرین توڑنا وا۔
توں توڑیں نا توں۔ اوئے نا۔ اوہنے خراب کروگا ایویں۔
توڑ لے، توڑ لے۔
ایتھے آپاں کردے نیں، ساریاں نوں پتا وا، ایں کر کے کردے نیں۔ ایں کر کے اکھاں چ پاؤندے نیں۔ آہندے ہوندے اکھاں دیاں جیہڑیاں ہیگیاں نا نگاہ، اوہ تیز ہوندی اے۔
آہو، کہندے ہوندے اکھاں صاف ہو جاندیاں۔
صاف ہو جاندیاں۔ اوہ بڑا پانی نکلنا۔ اوہ زیادہ تر ہوندا ہوندا جیہڑا
جدوں غصہ پتا کدوں چڑھدا؟ جدوں کسے نوں پتا ای نہیں تے فیر اوہدی اکھ چ پوے۔
ہاں۔
اس طرح جدوں پتا، من لو کہ تسیں مینوں پاؤندے، میں تہانوں پاؤندی، تے فیر کوئی نہیں غصہ۔ جدوں اسیں اپنے ہاں۔
نہیں، چھڈ دو گلاں ہن۔ میں چیک کراواں تہانوں۔ تہانوں نہیں پتا لگنا، میں دسن مطابق تہانوں پتا لگنا۔
کھٹا۔ سچی؟
آہندے عشق۔
مینوں وی دیو۔
اک، دو۔
میں وی کھا کے دسیں، میں جینوئن تہانوں ریویو دؤں گی۔ واقعی بہت سواد آ۔
نا، بہت سواد ہیگا۔
آہ ہویا نا مزہ۔
ایہہ کنو نہیں ہیگے۔
سنترے آ۔
ایہہ پیار آ، پیار۔
چلاؤ سا۔
ایہہ پیار دی نشانی آ۔ آہندے ਪਿਆਰ جیہڑا وا، اوہ مٹھے چ ہوندا وا۔
آ پھڑو فیر۔
مٹھا ساڈا کنو آ، کی کراں ہن؟
پاپا۔
فون پھڑو۔
پاپا۔
کڑی نے نواں سوٹ پا کے کسا توڑنا۔
پاپا۔ پاپا۔
نہیں، چپل۔
پاپا جی۔
ہمت، جا کپل لے کے آ، مما نوں کپل لیا کے دو۔ آ لے جانے چ پا لیاؤندے آ، ہنا۔ ایدھر تھوڑا توڑنا وا۔ کوٹھے پچھے آ۔
آہ تے مولیاں وا۔
نہیں، ایہہ سرھوں آ۔ مولی وی تاں پٹ لیندے آ۔
مولی دا، ساگ دا۔
توڑن چلے آ تے بناؤن دا ارادہ بن جے۔
اس طرح آ اس طرح جداں کسے دی پیلی ਦੇ ਵਿੱਚੋਂ کی ناں دا
میں اک گل تہانوں راز دی گل دساں، ڈیڈی اس طرح پٹھیاں دے وچوں ساگ توڑن نہیں دیندے ہوندے۔ ہاں۔ کہندے تے پٹھے خراب ہوندے، مینوں کچھ نہیں کہیا۔
میں چلو ٹھیک آ، من گئے تینوں۔
میں ٹب لے کے آئی آں تے پر ہن ٹٹے ہے نا میرے کول۔
اوہ آہندے کہ چلو کی ناں ماڑی موٹی چیز دے کے تورنا، مہاں کتے کی ناں توریا وا۔
ਸਾਰੇ ਕਮੈਂਟ ਕਰਕੇ ਦੱਸੋ ਮੇਰਾ ਸੂਟ ਸੋਹਣਾ?
ਤੇ ਸੂਟ ਸਾਗ ਦੇ ਵਿੱਚ ਲੈ ਆਓ ਜੀ, ਲਓ ਜੀ, ਲਓ ਜੀ, ਸੰਤਰੇ ਤੋੜ ਲਿਆਇਆ ਜੇ। ਗੰਦਲਾਂ ਤੋੜਨੀਆਂ, ਗੰਦਲਾਂ।
ਆਹੋ, ਤੁਸੀਂ ਤੋੜੋ।
ਹਾਂ, ਮੈਂ ਨਹੀਂ ਤੋੜਨੀਆਂ।
ਤੁਹਾਨੂੰ ਜਾਚ ਸਾਗ ਤੋੜਨ ਦੀ?
ਨਾ।
ਤੁਹਾਨੂੰ ਹੋਈ, ਤੁਸੀਂ ਤਾਂ ਵੀ ਨਹੀਂ ਕਹਿਣਾ। ਨਾਲੇ ਪਤਾ ਜਿਹੜਾ ਤੁਸੀਂ ਆਪਣਾ ਲਾਸਟ ਵਲੌਗ ਨਹੀਂ ਬਣਾਇਆ ਸੀ? ਉਹ 'ਚ ਤੁਸੀਂ ਕਿਹਾ ਸੀ ਕਿ ਮੈਂ ਬੋਲਦੀ ਜ਼ਿਆਦਾ ਵਾਂ। ਤੇ ਬੜਿਆਂ ਜਣਿਆਂ ਨੇ ਮੇਰੇ ਹੀ ਹੱਕ ਦੀ ਗੱਲ ਕੀਤੀ ਸੀ ਵੀ ਨਹੀਂ, ਮੈਂ ਨਹੀਂ ਬੋਲਦੀ।
ਸੰਤਰਾ ਵੇਖੋ ਤੁਸੀਂ। ਬਸ, ਬਸ, ਬਸ ਆਹ ਸੰਤਰੇ ਨੂੰ ਨਾ ਕੋਈ ਛਿੱਲਣ ਵਾਲਾ ਮਿਲ ਜੇ ਸਾਨੂੰ, ਫੇਰ ਉਹ ਸੰਤਰਾ ਖਾਧਾ ਜਾਏਗਾ। ਤੇ ਸੰਤਰੇ ਦੀ ਗਤੀ ਅਸੀਂ ਕਰ ਦੇਣੀ ਥੋੜ੍ਹੀ ਦੇਰ ਤੱਕ।
ਸਾਗ ਬਣਨਾ ਬੜਾ ਸਵਾਦ ਹੈ ਬਾਬਾ।
ਹਾਂ। ਪੂਰਾ। ਸਾਗ ਇੱਥੇ ਬਣਾ ਹੀ ਚੱਲੋ ਫਿਰ।
ਬਣਾਉਣਾ ਵਾ ਜੀ।
ਹਾਂ। ਖੁਸ਼ੀ, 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 ਖੁਸ਼ੀ ਚੈੱਕ ਕੀਤੀ ਏ।
ਇੱਕ ਹੋਰ ਪਰਮਿਸ਼ਨ ਮਿਲ ਗਈ।
ਖੁਸ਼ੀ ਚੈੱਕ ਕੀਤੀ ਏ, ਖੁਸ਼ੀ।
ਆਂਦੇ ਬਣਾ ਹੀ ਚੱਲੋ ਹਾਂ ਸਾਗ।
ਆ ਜਾਓ, ਆ ਜਾਓ।
ਚੁੰਨੀ ਸੈੱਟ ਕਰ ਲੈਣ ਦਿਓ।
ਕਰ ਲਓ। ਤੇ ਅਸੀਂ ਤੁਹਾਨੂੰ ਓਨਾ ਚਿਰ ਕਮਾਦ ਵਿਖਾਉਂਦੇ ਆਂ। ਕਮਾਦ ਦਾ ਗੰਨਾ ਮੇਰੇ ਖਿਆਲ ਦੇ ਵਿੱਚ ਜਦੋਂ ਅਸੀਂ ਅਗਲੀ ਵਾਰੀ ਆਉਣਾ ਨਾ, ਉਦੋਂ ਕਮਾਦ ਹੋਏਗਾ ਉਦੋਂ।
ਮੰਮੀ, ਮੈਂ ਕਿਹਾ ਆਹ ਵੀ ਤੋੜ ਲਾਂ, ਸੋਹਣੀਆਂ।
ਜਦੋਂ ਅਸੀਂ ਅਗਲੀ ਵਾਰ ਆਉਣਾ ਵਾ, ਹੈਂ?
ਹਾਂਜੀ, ਹਾਂਜੀ।
ਜਦੋਂ ਅਸੀਂ ਅਗਲੀ ਵਾਰ ਆਉਣਾ, ਉਦੋਂ ਕਮਾਦ ਹੋਊਗਾ ਇੱਥੇ।
ਸ਼ਾਇਦ, ਉਹ ਤਾਂ ਵੱਧਣਾ ਸ਼ੁਰੂ ਹੋ ਗਿਆ ਵਾ।
ਉਹ ਤੇ ਹੋ ਗਿਆ ਵਾ।
ਪਰ ਆਪਾਂ ਬਾਊ, ਅਸੀਂ ਹੋਰ ਥੋੜੇ ਦਿਨਾਂ
ਆ ਹੁਣ ਲੋਹੜੀ ਤੋਂ ਬਾਅਦ, ਆਪਾਂ ਲੋਹੜੀ ਤੋਂ ਬਾਅਦ ਹੀ ਆਉਣਾ ਹੁਣ।
ਨਹੀਂ, ਨਹੀਂ, ਆਪਾਂ ਥੋੜੇ ਦਿਨਾਂ ਤੱਕ ਆਉਣਾ ਫੇਰ।
ਥੋੜੇ ਦਿਨਾਂ ਤੱਕ ਥੋੜੀ ਆਉਣਾ ਵਾ।
ਨਹੀਂ ਆਉਣਾ।
ਨਹੀਂ, ਨਾਲ ਲੱਗ ਹੀ ਜਾਣਾ।
ਆਏ ਹਾਏ, ਅਜੇ ਕੁੜੀ ਦਾ ਕਰਨ ਨਹੀਂ ਆਏ ਵਿਆਹ।
ਕਿਹੜਾ?
ਜਿਹੜਾ ਹੁਣ ਕੇਸ।
ਆਹੋ, ਵਿਆਹ ਉਹਦਾ ਹੈ।
ਅੱਛਾ, ਅੱਛਾ, ਆਹ ਨਾਲ ਦੇ ਪਿੰਡ ਦਾ?
ਗੰਨੇ ਗੁੰਨੇ ਖੜਨੇ ਤੇ ਲੈ।
ਹਾਂ। ਗੰਨੇ ਪਰ ਨਹੀਂ, ਗੰਨੇ ਸਵਾਦ ਨਹੀਂ ਹੁੰਦੇ ਇਹਨਾਂ ਦੇ। ਆਹ ਗੰਨੇ ਕਿਉਂ ਨਹੀਂ ਸਵਾਦ ਹੁੰਦੇ? ਉਦੋਂ ਮੈਂ ਛਿੱਲ ਕੇ ਵੀ ਖਾਧੇ ਸੀ ਉਦੋਂ।
ਮੈਂ ਨਹੀਂ ਵੇਖੇ ਉਹ।
ਪਾਪਾ, ਪਾਪਾ।
ਹਾਂ, ਖਾਨੇ, ਖਾਨੇ, ਖਾਨੇ। ਨਹੀਂ, ਪੈਲੀ ਜਿਹੜੀ ਆ, ਕੀ ਨਾਂ ਤੇ, ਗਿੱਲੀ ਤੇ ਨਹੀਂ?
ਨਹੀਂ, ਨਹੀਂ, ਠੀਕ ਆ, ਆ ਜਾਓ।
ਗਿੱਲੀ ਪੈਲੀ। ਚਲੋ, ਚਲੋ। ਇੱਥੇ ਰੱਖ ਲੈ ਨਾ, ਕਿਤੇ ਬਾਂਹ ਥੱਕ ਜਾਣੀ। ਹਾਂ।
ਜਾ ਮੰਮਾ ਨੂੰ ਉਹ ਫੜਾ ਟੱਬ ਜਾ।
ਜਾ ਟੱਬ ਇੱਧਰੋਂ ਕਰ। ਤੇ ਮੈਂ ਫੜਾਉਣਾ ਟੱਬ। ਸੰਤਰਾ ਵਿੱਚ ਰੱਖਦਾ। ਲਓ ਜੀ। ਅਸੀਂ ਕਰਤਾ ਸਾਗੋ ਸਾਗ, ਸਾਗ ਬਣਾ ਲਓ, ਵਾਹਵਾ ਉਧਰਲੇ ਘਰ ਵੀ ਦੇਵਾਂਗੇ ਨਾ।
ਆਹੋ, ਮੰਮੀ ਨੂੰ ਮੈਂ ਕਹਿ ਕੇ ਆਈ ਹਾਂ। ਭਾਈ ਦਾ ਮਤਲਬ ਹੈ ਮੈਨੂੰ ਵਾਹਵਾ ਤੋੜਨਾ ਪੈਣਾ। ਹਾਏ, ਮੇਰੀਆਂ ਤਾਂ ਲੱਤਾਂ ਥੱਕ ਗਈਆਂ।
ਤੇ ਮੈਂ ਤੋੜਾਂ?
ਚਲੋ ਦੋਵੇਂ ਜਣੇ ਤੋੜਦੇ ਆਂ।
ਹਾਂ, ਨਹੀਂ ਤੂੰ ਤੋੜ।
ਨਹੀਂ, ਦੋਵੇਂ ਜਣੇ ਤੋੜ ਲੈਂਦੇ ਆਂ। ਸਾਥ ਚਾਹੀਦਾ ਹੁੰਦਾ, ਮੈਂ ਤੁਹਾਡੇ ਨਾਲ ਸਾਰੇ ਕੰਮ ਕਰਾ ਸਕਦੀ ਹਾਂ।
ਮੇਰੇ ਬੂਟ ਗੰਦੇ ਹੋਏ ਨੇ ਸਾਰੇ। ਹੈਂ, ਬੂਟ।
ਮੇਰੇ ਮਗਰ ਮਗਰ ਵੀ ਤੇ ਫਿਰਨ ਈ ਡਏ ਹੋ। ਉਹ ਵੇਖੋ ਕਿੱਡੀਆਂ ਸੋਹਣੀਆਂ ਵੱਡੀਆਂ ਵੱਡੀਆਂ ਗੰਦਲਾਂ, ਜਾ ਤੋੜ ਲਓ।
ਲਓ, ਆਹ ਤੋੜੀ ਗੰਦਲ। ਮੈਂ ਪਹਿਲੀ ਵਾਰੀ ਤੋੜਨ ਲੱਗਾ। ਓਏ ਹੋਏ, ਟੁੱਟਦਾ ਬੜਾ ਵਧੀਆ ਵੈਸੇ।
ਟੁੱਟਦਾ ਬੜਾ ਵਧੀਆ ਈ।
ਆਹ ਗੰਦਲਾਂ ਸੌਖੀਆਂ ਟੁੱਟਦੀਆਂ, ਜਿਹੜਾ ਥੋੜਾ ਜਿਹਾ ਨਿਸਰ ਜਾਣਾ ਨਾ, ਉਹ ਨੀ ਸਹੀ ਟੁੱਟਦਾ।
ਹਾਂ। ਨਹੀਂ, ਨਹੀਂ, ਇਹ ਗੱਲ ਵੇਖੀ, ਇਹ ਬਣਨਾ ਬੜਾ ਵਧੀਆ ਈ।
ਘੁਲ ਜਾਣਾ ਮਲਾਈ ਵਾਂਗੂ।
ਜਿਹੜਾ ਤੂੰ ਉਦਣ ਲਿਆ ਸੀ ਨਾ, ਉਦਣ। ਆ ਤੋੜੀਂ, ਆ ਤੋੜੀਂ।
ਮੰਮੀ, ਸਵਾਦ ਬੜਾ ਬਣਿਆ।
ਆ ਤੋੜੀਂ।
ਵੇਖਿਆ, ਇੱਥੋਂ ਪਤਾ ਲੱਗਦਾ ਟ੍ਰੇਨਡ ਤੇ ਅਨਟ੍ਰੇਨਡ। ਵੱਡੇ ਮੰਮਾ, ਗੱਲ ਸੁਣੋ। ਸਾਰੇ ਕੱਪੜੇ ਖਰਾਬ।
ਲੈ ਮੈਂ ਗੰਨਾ ਤੋੜਦੇ ਆ। ਆਂਹਦੇ ਆ ਕਿ ਤੂੰ ਹਾਂ ਕਰਨਾ, ਮੈਂ ਗੰਨਾ ਤੋੜਦਾ। ਆਂਹਦੇ ਆ ਕਿ ਗੰਨਿਆਂ ਵਿੱਚੋਂ ਗੰਨਾ ਲੱਭਣਾ ਬੜਾ ਜ਼ਿਆਦਾ ਔਖਾ ਹੈ। ਮੈਂ ਲੱਭਦਾ, ਆ ਫੜ ਤੂੰ। ਮੈਂ ਗੰਨਾ ਤੋੜਦਾ। ਕੋਈ ਕਰਦ ਲੈਂਦੀ ਏ? ਆ ਪਾਪੇ ਕੋਲ ਦਾਤਰੀ ਲਈ ਆ ਜਾ। ਆ ਜਾ, ਆ ਜਾ, ਆ ਜਾ।
ਵੀਡੀਓ ਬਣਾ ਲਾਂਗੇ, ਬੜੀਆਂ ਫੁੱਲੀਆਂ ਪਾਈਆਂ ਗੱਡੀ 'ਚ ਬਹਿਣ ਤੱਕ।
ਮੰਮਾ।
ਹਾਂਜੀ।
ਦਾਤਰੀ।
ਵੱਡੀ ਮੰਮਾ।
ਪਾਪਾ, ਪਾਪਾ, ਪਾਪਾ।
ਨਹੀਂ, ਨਹੀਂ, ਉਹ ਨਹੀਂ। ਓਕੇ। ਉਹ ਨਹੀਂ। ਆ ਜਾ, ਆ ਜਾ।
ਮੰਮਾ। ਅਰੇ। ਮੰਮਾ।
ਚਲ ਆ ਜਾ ਫਿਰ, ਅੱਧਾ ਘੰਟਾ ਵੇਖ
ਲਓ ਜੀ, ਇੱਧਰ।
ਪਾਪਾ ਯਾ। ਪਾਪਾ। ਪਾਪਾ ਯਾ।
ਆ ਕੇ ਮਿੱਠਾ ਹੈ।
ਪਾਪਾ।
ਫਲ ਤੋੜਦੀ। ਇਸ ਤਰ੍ਹਾਂ ਲੱਗਦਾ, ਇਸ ਤਰ੍ਹਾਂ ਲੱਗਦਾ ਤਾਂ ਡੰਗਰ ਚਰਨ ਡਿਆ ਹੁੰਦਾ। ਹੈਂ? ਡੰਗਰ ਚਰਦਾ ਹੁੰਦਾ ਹਨਾ, ਕੱਲਾ ਡੰਗਰ ਛੱਡਿਆ ਹੋਵੇ ਪੈਲੀ ਦੇ ਵਿੱਚ। ਹੈਂ?
ਆਹ ਗੱਲ ਕਰਦੇ ਚੰਗੇ ਨਹੀਂ ਨਾ ਲੱਗਦੇ।
ਨਹੀਂ, ਚੰਗੇ ਲੱਗਦੇ ਆ, ਚੰਗੇ ਲੱਗਦੇ ਆ। ਵੇਖੋ ਜੀ ਬੀਬੀ ਰਾਣੀ। ਹੈਂ? ਬੀਬੀ ਰਾਣੀ ਵੇਖੋ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੇਰੇ ਵਰਗੀਆਂ ਕੁੜੀਆਂ ਨੂੰ ਸਾਗ ਵੀ ਨਹੀਂ ਤੋੜਨਾ ਆਉਂਦਾ ਤੇ ਮੈਨੂੰ ਬਣਾਉਣਾ ਵੀ ਆਉਂਦਾ ਵਾ।
ਓਏ ਹੋਏ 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 ਹੋਏ।
ਘੋਟਣਾ ਵੀ ਆਉਂਦਾ।
ਇਸ ਤਰ੍ਹਾਂ ਬਣਾਇਆ ਸੀ, ਇਸ ਤਰ੍ਹਾਂ ਆਈਸਕ੍ਰੀਮ ਹੀ। ਹੈਂ, ਜਿਸ ਤਰ੍ਹਾਂ ਹਰੇ ਦਾ।
ਸੱਚੀ, ਝੂਠ ਨਾ ਬੋਲਿਓ।
ਪਰ ਸਾਗ ਨੂੰ ਸਵਾਦ ਲੱਗਦਾ, ਪਰ ਸਾਗ ਵਾਲਾ ਸੈਂਡਵਿਚ ਨਹੀਂ ਸਵਾਦ ਲੱਗਦਾ ਇਹਨੂੰ। ਉਧਰ ਬਰਿਸਟਾ ਤੋਂ ਸਾਗ ਵਾਲਾ ਸੈਂਡਵਿਚ ਲੈ ਤਾ, ਉਹ ਬਸ ਸਾਗ ਹੀ ਬੜੀ ਕੀ ਹਰਿਆ ਜਿਹਾ ਕੀ ਸੀ ਉਹਨਾਂ ਨੇ ਪਾ ਤਾ। ਪਾਲਕ ਹੀ?
ਪਾਲਕ ਹੀ।
ਹਾਂ, ਪਰ ਹੈਗਾ ਸਵਾਦ ਹੀ, ਤੈਨੂੰ ਪਤਾ ਨਹੀਂ ਕਿਉਂ ਨੀ ਸਵਾਦ ਲੱਗਾ।
ਤੁਹਾਨੂੰ ਪਤਾ ਨਾ ਮੈਨੂੰ ਵੈਜੀਸ ਵਾਲਾ ਕੁਛ ਵੀ ਇਸ ਤਰ੍ਹਾਂ ਦਾ।
ਉਹ ਤੇਰੇ ਲਈ ਉਹ ਵਾ, ਉਹ ਪਰਲਾ ਪਾਸਾ ਤੇਰਾ। ਹਾਂ, ਠੀਕ ਹੈ। ਹੁਣ ਤੁਹਾਨੂੰ ਨਾ, ਅੱਗੇ ਤੁਹਾਨੂੰ ਸੰਤਰਾ ਜਿਹੜਾ ਵਾ, ਸੰਤਰੇ ਦਾ ਟੇਸਟ ਦੱਸਿਆ ਕਿ ਸੰਤਰਾ ਕਿਸ ਤਰ੍ਹਾਂ ਦਾ ਹੈ। ਹੁਣ ਤੁਹਾਨੂੰ ਗੰਨੇ ਦਾ ਟੇਸਟ ਦੱਸਣਾ ਵਾ। ਸਾਗ ਦਾ ਟੇਸਟ ਉਦੋਂ ਦੱਸਾਂਗੇ ਜਦੋਂ ਬਣ ਜਾਏਗਾ।
ਪਾਪਾ, ਪਾਪਾ, ਪਾਪਾ।
ਇੱਥੋਂ ਲੈਣਾ ਨਾ?
ਓਕੇ।
ਇੱਥੋਂ।
ਉਹਨੂੰ ਕੋਈ ਗੰਨਾ ਪਸੰਦ ਆਇਆ ਜੀ ਉਹਨੂੰ? ਕਿਹੜਾ, ਕਿਹੜਾ, ਕਿਹੜਾ?
ਓ।
ਆਹ?
ਹਾਂ।
ਆਹ ਗੰਨਾ ਪਸੰਦ ਆਇਆ ਜੀ। ਦੇਖੋ, ਗੰਨਾ ਵੇਹਨੇ ਆ, ਗੰਨਾ ਹੈ ਕਿਹੜਾ? ਗੰਨਾ ਬੱਝਾ ਹੋਣਾ ਸੱਚ। ਆਹ ਵੇਖ, ਆਹ ਆਪਾਂ ਤੋੜ ਲੈਣੇ ਨਾ ਕੱਲਾ।
ਆ ਬਾਬਾ।
ਚਲੋ ਜੀ।
ਪਾਪਾ, ਪਾਪਾ। ਪਾਪਾ।
ਆਂਹਦੇ ਆ ਕਿ ਜਦੋਂ ਗੰਨਾ ਛਿੱਲੀ ਦਾ ਨਾ, ਇਹਦੇ ਨਾਲ ਦੰਦ ਬੜੇ ਮਜ਼ਬੂਤ ਹੁੰਦੇ ਆ। ਪਹਿਲੋਂ ਤੇ ਅਸੀਂ ਪਾਪੇ ਜਿਹੜੀ, ਅਸੀਂ ਤੇ ਗੰਨੇ ਬਹੁਤ ਬਹੁਤ ਖਾਂਦੇ ਰਹੇ ਆਂ, ਬਹੁਤ ਚੂਪਦੇ ਰਹੇ।
ਉਹ ਕੱਟ ਦਿਓ ਕਿ।
ਇਹਨੂੰ ਕੱਟ ਦੀ?
ਇਹ ਪਰੇ ਪਰੇ ਗੰਨਾ ਜੀ। ਗੰਨਾ ਚੰਗਾ ਵੀ ਨਹੀਂ ਇਹ।
ਨਹੀਂ ਚੰਗਾ।
ਤੇ ਚਾਹ ਵੀ ਜ਼ਿਆਦਾ।
ਪਾਪਾ, ਪਾਪਾ। ਪਾਪਾ, ਆਏ।
ਹੁਣ ਤਾਂ ਮਿੱਠਾ ਦੱਸਾਂਗੇ, ਮਿੱਠਾ ਕਿਤਨਾ।
ਪਾਪਾ, ਪਾਪਾ ਯਾਰ, ਪਾਪਾ ਯਾਰ।
ਕੌਣ ਕੌਣ ਗੰਨਾ ਚੂਪਦਾ ਰਿਹਾ? ਇਹ ਥੋੜ੍ਹੀ ਖਾਈ ਦਾ।
ਪਤਾ ਨਹੀਂ।
ਲਓ ਜੀ ਉਧਰ, ਇੱਧਰ ਲਿਓ। ਗੰਨਾ ਛਿੱਲ ਗਿਆ। ਗੰਨਾ ਬੜਾ ਮਿੱਠਾ ਈ।
ਹਾਂ, ਤੂੰ ਫੜ।
ਕਦੇ ਕੰਮ ਕੀਤਾ ਹੋਊਗਾ ਤੇ ਯਾਰ, ਕੰਮ ਹੀ ਨਹੀਂ ਕਦੀ ਕੀਤਾ।
ਆ ਵੀ ਉਰੇ, ਉਰੇ ਵੀ ਤੋੜ ਲਾਂ ਦੋ ਚਾਰ ਗੰਦਲਾਂ। ਕੋਈ ਨਹੀਂ, ਇੱਥੇ ਆ। ਗੱਡੀ 'ਚ ਬਹਿਣ ਵਾਲੇ ਅੱਜ ਟਰੈਕਟਰ ਤੇ ਚੱਲੇ ਆ।
ਹਾਂ, ਟਰੈਕਟਰ, ਟਰੈਕਟਰ।
ਦਿਖਾਓ ਨਾ।
ਕਿੱਥੇ ਆ? ਪੂਰਾ ਨਹੀਂ ਉਹਦਾ ਬ੍ਰੇਕ ਨਹੀਂ ਆਉਂਦਾ। ਲਓ ਜੀ, ਟਰੈਕਟਰ ਦੇ ਉੱਤੇ ਆ ਤੇ ਸਾਰਾ ਪਰਿਵਾਰ ਟਰੈਕਟਰ ਤੇ ਹੁਣ ਸ਼ਹਿਰ ਚੱਲਿਆ ਹੁਣ। ਹੈਂ? ਤੇ
ਪਾਲਕ ਲੈਣ ਚੱਲੇ ਆ ਗੁਆਂਢੀਆਂ ਘਰੋਂ।
ਕਿੱਧਰੋਂ? ਕਿਹਨਾਂ ਨੂੰ?
ਇਧਰੋਂ।
ਉਧਰ ਜਾਣਾ? ਚਲੋ ਚੱਲੀਏ। ਆਹ ਲਓ ਫੜੋ ਫਿਰ। ਹੁਣ ਅਸੀਂ ਜਾ ਰਹੇ ਹਾਂ ਸ਼ਹਿਰ। 60-70 ਕਿਲੋਮੀਟਰ ਦੂਰ ਆਪਣੇ ਸ਼ਹਿਰ, ਆਪਣੇ ਘਰ ਟਰੈਕਟਰ ਤੇ ਜਾ ਰਹੇ ਹਾਂ। ਗੱਡੀ ਲਾ ਚੱਲੇ ਆਪਾਂ। ਤੇ ਹੁਣ ਵੇਖਦੇ ਆਂ ਐਕਸਪੀਰੀਅੰਸ ਕਿਹੋ ਜਿਹਾ।
ਆਏ ਹਾਏ ਹਾਏ। ਧਿਆਨ ਨਾਲ, ਧਿਆਨ ਨਾਲ, ਜਾਣ ਦੋ। ਓਦਾਂ ਇਹਨਾਂ ਨੇ ਆਖੇ ਨਹੀਂ ਲੱਗਣਾ, ਟਰੈਕਟਰ ਤੇ ਜਾ ਕੇ ਪਾਲਕ ਲੈਣ ਗੁਆਂਢੀਆਂ ਘਰ ਜਾਂਦੇ ਆ। ਸਭ ਹੌਲੀ ਚਲਾਓ, ਮੇਰੇ ਕੋਲ ਫੜਿਆ ਨਹੀਂ ਜਾਂਦਾ।
ਲਓ ਜੀ, ਅਸੀਂ ਹੁਣ ਅੱਗ ਬਾਲਣ ਦਾ ਪ੍ਰਬੰਧ ਕਰਨ ਲੱਗੇ ਆ। ਸਾਗ ਅਸੀਂ ਧੋ ਬਣਾ ਲਿਆ, ਕੱਟ ਲਿਆ ਤੇ ਮੈਂ ਤੇ ਹਿੰਮਤ ਆਈ ਹੁਣ ਪਾਥੀਆਂ ਲੈਣ। ਇਹ ਨਹੀਂ ਗੁਆਂਢੀਆਂ ਘਰੋਂ ਲੈਣ ਆਏ, ਇਹ ਆਪਣੇ ਘਰੋਂ ਹੀ ਮੱਝਾਂ ਵਾਲੇ ਕਮਰੇ 'ਚ ਲੈ ਕੇ ਆਏ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਾ ਹਿੰਮਤ ਉਹ ਲੈ ਕੇ ਆਂਦਾ ਪੂਕੀ, ਕਾਓ ਪੂਕੀ, ਵੀ ਕਾਓ ਦੀ ਪੂਟੀ ਲੈ ਕੇ ਆਵਾਂ। ਮੈਂ ਕਿਹਾ ਆਹੋ। ਤੇ ਕਹਿੰਦਾ ਕਿ ਕਿੱਥੇ ਆ ਕਾਓ ਰੂਮ? ਮੈਂ ਕਿਹਾ ਹਾਂ, ਕਾਓ ਦੇ ਰੂਮ 'ਚੋਂ ਲੈ ਕੇ ਆ। ਕਾਓ ਸਾਡੀ ਦੇਖੋ। ਬਸ ਕਰ ਮਾਂ, ਬੜੀਆਂ ਓਏ ਤੇ ਮਾਂ ਆਹ ਵਾਲੀਆਂ ਵਿੱਚ ਪਾ ਦੇ। ਆ ਚੱਲੀਏ, ਫੜ ਇਹਨੂੰ, ਉਹ ਵੀ ਵਿੱਚ ਪਾ ਦੇ। ਮਾਮਾ ਜੀ, ਆਹ ਪਾ ਦਿਓ, ਆਹ ਵਾਲੀਆਂ ਇਹਦੇ ਵਿੱਚ ਪਾ ਦਿਓ। ਹਾਂਜੀ, ਤੇ ਹੁਣ ਆਪਾਂ ਅੱਗ ਬਾਲ ਲਈਏ ਤੇ ਸਾਗ ਜਿਹੜਾ ਉਹਨੂੰ ਚੁੱਲ੍ਹੇ ਤੇ ਧਰ ਦਈਏ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ। ਆਜੋ, ਬਸ ਬੜੀਆਂ, ਆ ਜਾ। ਚਲੋ ਜੀ, ਚਲੋ। ਇਹੋ ਜਿਹੀਆਂ ਮੌਜਾਂ ਪਿੰਡ ਆ ਕੇ ਕੀਤੀਆਂ ਜਾ ਸਕਦੀਆਂ ਹਨਾ। ਤੇ ਇਹਦੇ ਪਾਪਾ ਜੀ ਕਰ ਰਹੇ ਆ ਰੈਸਟ। ਸਾਡੀਆਂ ਵਿਚਾਰਿਆਂ ਦੀਆਂ ਦੌੜਾਂ ਲੱਗੀਆਂ ਮਾਂ ਪੁੱਤਾਂ ਦੀਆਂ, ਜ਼ੋਰ ਹੋ ਗਿਆ ਉਹਦਾ ਪਾਥੀਆਂ ਕੱਢਦੇ।
ਸਾਗ ਫਿਰ ਧਰਤਾ ਫਿਰ ਉੱਤੇ, ਕਿਹਦੇ ਤੇ? ਆਏ ਹਾਏ ਹਾਏ ਹਾਏ, ਕੀ ਬਾਤ ਹੈ! ਇਹਦੇ ਬਾਥੂ ਪਾ ਕੇ ਬਣਿਆ ਇਹ ਸਾਗ ਸੱਜਣਾ।
ਧਰਿਆ ਤੇ ਫਿਰ
ਛੱਡ ਪੀਜੇ ਬਰਗਰ ਕਿ ਪਹਿਲੋਂ ਪੀਜੇ ਬਰਗਰ ਆਉਣਾ ਹਨਾ?
ਪਹਿਲਾਂ ਫਿਰ ਪੀਜੇ ਬਰਗਰ ਆਉਣੇ
ਛੱਡ ਪੀਜੇ ਬਰਗਰ ਖਾਣੇ, ਬਾਥੂ ਪਾ ਕੇ ਬਣਿਆ ਇਹ ਸਾਗ ਸੱਜਣਾ ਹੈ।
ਖਾਣੇ। ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ ਵਾਹ! ਕੁੜੀ ਮੁੰਡੇ ਨਾਲ ਸੋਹਣੀ, ਮੁੰਡਾ ਕੁੜੀ ਨਾਲ ਸੋਹਣਾ।
ਮੁੰਡਾ ਕੁੜੀ ਨਾਲ।
ਲਾਗੇ ਲਾਗੇ ਆਂਦੇ ਹਥਿਆਰ ਮਨਾ ਵਾ ਤੇ ਕਾਪੀਰਾਈਟ ਨਾ ਆ ਜੇ, ਇਸ ਕਰਕੇ ਇਸ ਨੂੰ ਚੁੱਕ ਲਿਆ ਜਾਵੇ। ਤੇ
ਕੀ ਇਹ ਕਿਹਨੂੰ ਲਾਉਣੀਆਂ? ਇਹ ਸਹਿਬ ਦੀਆਂ ਹੈਗੀਆਂ ਨੌ ਬੱਤੀਆਂ।
ਨੌ ਬੱਤੀਆਂ, ਨੌ ਬੱਤੀਆਂ।
ਨੌ ਬੱਤੀਆਂ।
ਤੇ ਆ ਵੇਖੋ, ਧੂਏ ਦੇ ਵਿੱਚ ਨਿਕਲ ਰਿਹਾ ਹੈ। ਇਹ ਧੁੰਦ ਵਾ ਕਿ ਧੂਆਂ ਵਾ, ਇਹ ਸਾਰੇ ਕਮੈਂਟ ਕਰਕੇ ਸਾਨੂੰ ਦੱਸਿਓ, ਕਿਉਂਕਿ ਅੱਜ ਕੀ ਬਣ ਰਿਹਾ ਹੈ?
ਸਾਗ। ਤੁਸੀਂ ਸਾਗ ਸਾਗ ਕਰਤਾ, ਪਤਾ ਨਹੀਂ ਬਣਨਾ ਹੀ ਨਹੀਂ ਹੈ ਮੈਨੂੰ ਲੱਗਦਾ।
ਸਾਗ ਬਣ ਰਿਹਾ ਹੈ। ਨਜ਼ਰਾਂ ਲੱਗ ਗਈਆਂ ਨੇ, ਨਜ਼ਰਾਂ। ਆ ਤੀਲੀਆਂ ਵੇਖ ਲਓ, ਕਿੰਨਵੀਂ ਕਿੰਨਵੀਂ ਡੱਬੀ ਹੈਗੀ ਏ ਇਹ, ਮੈਨੂੰ ਦੱਸ ਦਿਓ ਨਾ ਸਾਰੇ ਜਣੇ।
ਵੇਖ ਲਓ, ਤਾਕਤ ਵੇਖ ਲਓ ਸਾਹਿਬ। ਫੜੀ ਕਿੱਦਾਂ ਅੱਗ ਹੀ ਅੱਗ ਹੋ ਗਈ।
ਹੈ ਵਾਹ ਵੇ, ਤੀਲੀ ਗੱਲ ਤਾਂ ਸਾਰੀ ਤੀਲੀ ਦੀ ਆ, ਲਾਈ ਦੀ ਤੀਲੀ ਆ ਹਨਾ।
ਲਾਈ ਕਿੰਨੇ ਆ? ਲਾਈ ਕਿੰਨੇ ਆ?
ਉਹ ਤੀਲੀ ਤੇ ਵੈਸੇ ਬੜੀ ਮਸ਼ਹੂਰ ਆ।
ਅੰਕਲ ਜੀ ਨੇ। ਜਿਹੜੀ ਉਹ ਕੀ ਸੀ ਭਰਜਾਈ ਦੀ ਚੁੱਕਣਾ, ਕਹਿੰਦੀ ਨਹੀਂ ਉਹ ਚ, ਕਹਿੰਦੀ ਤੀਲੀ ਲਾਤੀ ਆ, ਹੁਣ ਅੱਗ ਤੇ ਬਲੂਗੀ।
ਹਾਂ ਹਾਂ, ਅੱਗ ਤੇ ਬਲੂਗੀ ਤੇ ਉਹ ਬਾਲਤੀ ਅਸੀਂ ਅੱਗ ਤੇ ਚੁੱਲ੍ਹਾ ਜਿਹੜਾ ਵਾ, ਵੇਖੋ ਤੁਸੀਂ ਪਾਣੀ ਵੇਖੋ ਭੱਜਦਾ ਫਿਰਦਾ ਕਿੱਧਰ ਨੂੰ। ਤੇ ਮੇਰੇ ਖਿਆਲ ਦੇ ਵਿੱਚ ਨਜ਼ਾਰਾ ਜਿਹੜਾ ਵਾ ਖਾਣ ਦਾ ਮੈਨੂੰ ਹੀ ਆਉਣਾ ਵਾ, ਤੁਹਾਨੂੰ ਨਹੀਂ ਆਉਣਾ, ਕਿਉਂਕਿ ਮੈਂ ਬਣਾ ਰਿਹਾ ਵਾ।
ਛਿੱਟੇ ਪੈਣ ਦੇ ਉੱਤੇ। ਤੁਸੀਂ ਬਣਾ ਰਹੇ ਹੋ।
ਹਾਂ, ਕਿਉਂਕਿ
ਹਾਂ, ਹੁਣੇ ਹੀ ਅੰਦਰ ਘਰਾੜੇ ਮਾਰਨ ਡੇ ਸੀ, ਸਾਰੀ ਤਿਆਰੀ ਅਸੀਂ ਕੀਤੀ ਆਹ।
ਘਰਾੜੇ ਅਸੀਂ ਨਹੀਂ ਮਾਰਦੇ, ਘਰਾੜੇ ਜਿਹੜੇ ਮਾਰਦੇ ਉਹਨਾਂ ਨੂੰ ਪਤਾ, ਸਭ ਨੂੰ ਪਤਾ।
ਤੁਹਾਨੂੰ ਕੋਈ ਨਹੀਂ, ਹੁਣ ਮੈਂ ਵਿਦ ਪ੍ਰੂਫ ਕੇ ਵਲੌਗ 'ਚ ਲੈ ਕੇ ਆਉਂਗੀ।
ਆਹ ਲਿਫਾਫਾ ਚੁੱਕੋ ਜੀ, ਵੀਡੀਓ ਦੇ ਵਿੱਚ ਲਿਫਾਫਾ ਚੰਗਾ ਨਹੀਂ ਲੱਗ ਰਿਹਾ।
ਨਹੀਂ ਸਾਹਿਬ, ਇਹ ਰੱਖਿਆ ਵੀ ਅੱਗ ਨਾ ਬਲੀ ਤੇ ਬਾਲ ਦਾਂਗੇ।
ਹਾਂਜੀ ਹਾਂਜੀ, ਉਹ ਪਰ ਸਾਈਡ ਤੇ ਰੱਖੋ ਨਾ, ਸਾਡੇ ਲਾਗੇ ਬੰਨੇ ਚੁੱਲ੍ਹਾ ਚੰਗਾ ਨਹੀਂ ਲੱਗਣ ਦਿਆ ਥੋੜਾ।
ਨਹੀਂ, ਚਲੋ ਚੁੱਲ੍ਹਾ ਵੀ ਨਵਾਂ ਬਣਿਆ, ਚੁੱਲ੍ਹਾ ਕਿਹੜਾ ਸੋਹਣਾ ਲੱਗਣ ਡਿਆ।
ਚੁੱਲ੍ਹਾ ਸੋਹਣਾ ਵਾ,
ਨਹੀਂ, ਇਹਨੂੰ ਉਹ ਮਤਲਬ ਡੈਕੋਰੇਸ਼ਨ ਕਰਨ ਵਾਲੀ ਇਹਦੀ।
ਉਹ ਡੈਕੋਰੇਸ਼ਨ ਹੋਣ ਵਾਲੀ ਹੈ। ਇਹ ਹਿੰਮਤ ਸਿੰਘ ਸਵੇਰ ਤਿਆਰ ਹੋ ਕੇ ਬੈਠਾ ਵਾ ਕਿ ਕਿੱਥੇ ਜਾਣਾ?
ਸਾਗ ਬਣ ਜੇ ਤੇ ਅਸੀਂ ਚੱਲੀਏ।
ਚਾਲੇ ਪਾਈਏ। ਇਹ ਸਾਗ ਕਰਕੇ ਸਾਨੂੰ ਐਸ ਚੀਜ਼ ਨੇ ਲੇਟ ਕੀਤਾ ਜੇ ਸਾਰਿਆਂ ਨੇ, ਐਸ ਚੀਜ਼ ਨੇ ਲੇਟ ਕੀਤਾ ਜੇ।
ਕੈਂਸਲ ਹੁੰਦੀ ਹੁੰਦੀ ਟੈਚੀ ਵੇਖ ਲਓ ਭਾਵੇਂ ਸਾਡੀ ਗੱਡੀ 'ਚ ਪਏ ਨੇ।
ਗੱਡੀ ਸਾਡੀ ਮੋੜ ਕੇ ਲਾਤੀ ਆ ਤੇ ਬਸ ਹੁਣ ਚਾਲੇ ਦੀ ਤਿਆਰੀ ਆ।
ਸਵੇਰ ਦੀਆਂ ਰੋਟੀਆਂ ਖਾ ਕੇ।
ਸਵੇਰ ਦੀਆਂ ਰੋਟੀਆਂ ਖਾ ਕੇ, ਸਵੇਰ ਦੀਆਂ ਰੋਟੀਆਂ ਖਾ ਕੇ ਤੇ ਨਾਲ ਅਸੀਂ ਕੀ ਖਾਧਾ ਵਾ? ਹੁਣ ਖਾਧੇ ਚੌਲ।
ਚੌਲ ਬਣਾਏ ਬੜੇ ਵੱਖਰੇ ਤਰੀਕੇ ਨਾਲ।
ਹਾਂ, ਤੇ ਬਹੁਤ ਸਵਾਦ ਸੀ ਚੌਲ। ਤੇ ਹੁਣ ਬਾਥੂ ਪਾ ਕੇ ਜਿਹੜਾ ਸਾਗ ਬਣਿਆ ਵਾ ਤੇ ਜਾਂਦੇ
ਦੱਬੂ ਨਾ ਨਾ ਦੇਈ ਜਾ, ਬੁੱਝ ਜਾਣੀ ਆ ਉਹ ਵੀ ਸਾਰੀ ਜਿਹੜੀ ਬਣਨੀ।
ਬਾਥੂ ਪਾ ਕੇ ਸਾਗ ਬਣਿਆ ਵਾ ਤੇ ਜਾਂਦੇ ਜਾਂਦੇ ਅਸੀਂ ਪੀਜ਼ਾ ਲੈ ਲੈਣਾ ਵਾ।
ਪੀਜ਼ਾ?
ਹਾਂ, ਹਨਾ, ਖਾਣਾ ਪੀਜ਼ਾ?
ਨਹੀਂ, ਅੱਜ ਨਹੀਂ ਖਾਣਾ, ਹੁਣ ਐ ਵਾਲੇ ਥੋੜਾ ਖਾਵਾਂਗੇ।
ਮੈਂ ਕਿਹਾ ਪੀਜ਼ਾ ਖਾਣਾ, ਸਾਗ ਤੇ ਫਿਰ ਨਾ ਐਵੇਂ ਕੀਤਾ ਫਿਰ ਅਸੀਂ।
ਖਾਣਾ ਹੀ ਨਹੀਂ ਆਪਾਂ, ਰੋਟੀ ਖਾ ਜਾਣੀ, ਮੰਮੀ ਰਾਤ ਦੀ ਰੋਟੀ ਬਣਾਉਣ ਡੇ ਆ।
ਅੱਛਾ, ਰਾਤ ਦੀ ਰੋਟੀ ਹੁਣ ਖਾ ਕੇ ਜਾਣੀ? ਵੇਖੋ ਜੀ, ਫਾਹਾ ਵੱਢਿਆ ਜਾ ਰਿਹਾ ਵਾ ਕਿ ਇੱਥੋਂ ਸਾਨੂੰ 5 ਵਜੇ ਰੋਟੀ ਖਾ ਕੇ ਤੋਰ ਦੇਣਾ ਵਾ ਤੇ ਵੱਜ ਗਏ 4:15 ਵੱਜ ਕੇ 12 ਮਿੰਟ।
ਰੋਟੀ ਖਾ ਕੇ ਜਾਵਾਂਗੇ ਨਾ।
ਉਹ ਦੁਪਹਿਰ ਦੀ ਕਿ ਰਾਤ ਦੀ?
ਰਾਤ ਦੀ। ਰਾਤ ਚੌਲ ਨਹੀਂ ਖਾਧੇ ਹੁਣ ਦੁਪਹਿਰ ਦੇ ਆਪਾਂ।
ਤੇ ਨਹੀਂ, ਰੋਟੀ ਖਾ ਕੇ ਅਸੀਂ 5 ਵਜੇ ਚੱਲ ਜਾਣਾ।
5 ਵਜੇ ਥੋੜਾ ਨਿਬੜਨਾ ਕੰਮ ਆ, ਟਾਈਮ ਲੱਗ ਜਾਣਾ ਆਪਾਂ ਨੂੰ।
ਅੱਛਾ, ਚੱਲ ਭਾਊ ਛੇਤੀ ਕਰ, ਮੈਂ ਘਰ ਨੂੰ ਨਿਕਲਣਾ ਵਾ। ਮੈਂ ਵੀ ਜਾਣੇ ਆ।
ਹੁਣ ਪਤਾ ਨਾ ਵੀ ਨਹੀਂ ਪੋਸੀਬਲ ਹੈਗਾ, ਹੁਣ ਤੇ ਪੁੱਛਣਾ ਹੀ ਆ।
ਹਾਂ, ਹੁਣ ਵੇਖੋ, ਹੁਣ ਚੁੱਪ ਹੋ ਗਿਆ ਨਾ, ਚੁੱਪ ਹੋ ਗਿਆ ਨਾ।
ਅਸਲ 'ਚ ਖੁਸ਼ੀ ਜਿਹੜੀ ਸੀ ਨਾ, ਉਹ ਨਹੀਂ।
ਕਿ ਮੈਂ ਰੋ ਰਿਹਾ ਵਾਂ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਕਿ ਮੈਂ ਅੱਖਾਂ ਦੇ ਵਿੱਚ ਪਾਣੀ ਕਿਉਂ ਆਏ ਨੇ ਮੇਰੇ।
ਦੁੱਖ ਹੀ ਇੰਨਾ ਲੱਗਾ।
ਦੁੱਖ ਹੀ ਇੰਨਾ ਜ਼ਿਆਦਾ ਲੱਗਾ ਵਾ ਕਿ ਸਾਗ ਛੇਤੀ ਬਣ ਨਹੀਂ ਰਿਹਾ।
ਧੂਏਂ ਦੇ ਉੱਤੇ ਚੜ੍ਹ ਕੇ।
ਹੈਂ, ਧੂਏ ਦੇ ਉੱਤੇ ਬੈਠੇ ਆ ਤੇ ਅੱਖਾਂ ਦੇ ਵਿੱਚੋਂ ਅੱਥਰੂ। ਮੈਂ ਹੁਣ ਕਿੱਥੇ ਮੈਂ ਸੀਰੀਅਸ ਵੀਡੀਓ ਬਣਾ ਸਕਦਾ ਵੈਸੇ, ਮੈਂ ਇੱਕ ਇੰਨੀ ਕੁ ਵਧੀਆ ਸੀਰੀਅਸ ਵੀਡੀਓ ਬਣਾ ਸਕਦਾ।
ਸਾਰਾ ਦਿਲ ਟੁੱਟਣ ਵਾਲਾ ਗਾਣਾ ਕੋਈ ਲਾ ਕੇ ਨਾ।
ਹਾਂ, ਤੇ ਉਹਦੇ ਲਾ ਕੇ ਉੱਤੇ ਤੇ ਮੈਂ ਇੱਕ ਵੀਡੀਓ ਬਣਾਦਾ ਤੇ ਵੀਡੀਓ ਅਪਲੋਡ ਕਰ ਦਈਏ ਨਾ, ਤੇ ਮੇਰੇ ਖਿਆਲ ਦੇ ਵਿੱਚ ਉਹਨੇ ਕਹਿਣਾ ਹਿੰਮਤ ਨੂੰ ਪਤਾ ਨਹੀਂ ਕੀ ਗੱਲ ਹੋ ਗਈ ਆ। ਪਤਾ ਲੱਗਣਾ ਨਾ ਹਿੰਮਤ ਨੂੰ ਕੀ ਗੱਲ ਹੋ ਗਈ।
ਨਹੀਂ, ਹੁਣ ਜੁੜੇ ਰਹੋ, ਆਪਾਂ ਫਾਈਨਲ ਲੁੱਕ ਦੇ ਨਾਲ ਮਿਲਦੇ ਆਂ।
ਫਾਈਨਲ ਲੁੱਕ ਆਪਾਂ ਤੁਹਾਨੂੰ ਸਵਾਦ ਦੱਸਾਂਗੇ, ਕਿਉਂਕਿ ਖਾਣਾ ਅਸੀਂ ਆ ਤੇ ਅਸੀਂ ਤੁਹਾਨੂੰ ਸਵਾਦ ਦੱਸਣਾ।
ਖਾਣਾ ਖਾਵਾਂਗੇ ਕੱਲ।
ਤੇ ਅੱਜ ਕੀ ਖਾਣਾ?
ਅੱਜ ਤੇ ਬਣਨ ਦੀ ਸਬਜ਼ੀ।
ਅੱਛਾ, ਬੜੀ ਸਬਜ਼ੀ ਬਣ ਰਹੀ ਆ ਤੇ ਸਹੁਰੇ ਆ ਕੇ ਤੁਹਾਨੂੰ ਪਤਾ ਵਾ ਕਿ ਨਜ਼ਾਰੇ ਨਜ਼ਾਰੇ ਹੋ ਜਾਂਦੇ ਨੇ ਇੱਥੇ ਆ ਕੇ, ਕੱਲਾ ਕੱਲਾ ਜਵਾਈ ਹੋਵੇ। ਚਲੋ ਜੀ, ਮਿਲਦੇ ਆ ਥੋੜੀ ਦੇਰ ਤੱਕ, ਸਾਡੇ ਨਾਲ ਜੁੜੇ ਰਹੋ ਜਰੂਰ।
ਹਾਂਜੀ ਜੀ, ਸਾਗ ਬਣਿਆ ਮਲਾਈ ਵਰਗਾ।
ਹਾਂ, ਹੈ ਹੀ ਮਲਾਈ ਹੈਗੇ ਇਹ। ਮਲਾਈ ਨੂੰ ਬਸ ਰੰਗ ਪਾਇਆ ਮਲਾਈ ਤੇ, ਇਹ ਹਰੇ ਰੰਗ ਦਾ। ਲਓ ਜੀ।
ਘੋਟ ਘੋਟ ਕੇ ਤੇ ਹੋਰ।
ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਡੋਲੂ 'ਚ ਕਿਉਂ ਪਾਉਂਦੇ ਆ, ਕਿਉਂਕਿ ਇਹ ਖਾਣਾ ਅਸੀਂ ਕੱਲ।
ਇਹ ਕਹਿਣਾ ਆਪਣੇ ਘਰ ਜਾ ਕੇ ਖਾਣਾ।
ਹਾਂ, ਤੇ ਹੁਣ ਪਾਉਣ ਲੱਗੇ ਆ ਚਾਲੇ ਅੰਮ੍ਰਿਤਸਰ ਸਾਹਿਬ ਨੂੰ, ਤੇ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ ਕਿਹੋ ਜਿਹਾ ਸਵਾਦ ਆ। ਵੈਸੇ ਮੇਰੇ ਖਿਆਲ ਦੇ ਵਿੱਚ
ਇੱਥੇ ਆਪਾਂ ਨਾ ਹੁਣ ਕਰਦੇ ਵਲੌਗ the and, ਤੇ ਕੱਲ ਨੂੰ ਜਦੋਂ ਤੜਕਾ ਲਾ ਕੇ ਮੱਕੀ ਦੀਆਂ ਰੋਟੀਆਂ ਪਕਾ ਕੇ ਖਾਵਾਂਗੇ ਤੇ ਉਦੋਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦਾ ਟੇਸਟ ਹੈ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ ਵਲੌਗਾਂ ਨੂੰ ਪਿਆਰ ਦਿੰਦੇ ਹੋ, ਇਦਾਂ ਹੀ ਦਿੰਦੇ ਰਹੋ। ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।